ਆ ਤੁਸੀਂ ਦੇਖ ਰਹੇ ਹੋ ਕਿ ਛੋਟੇ-ਛੋਟੇ ਬੱਚੇ ਜਿਨ੍ਹਾਂ ਦੀ ਮਾਂ ਛੱਡ ਕੇ ਘਰੋਂ ਚੱਲ ਗਈ ਹੈ। ਪਤਾ ਨਹੀਂ ਇਦਾਂ ਕਿਵੇਂ ਇੱਕ ਮਾਂ ਕਰ ਸਕਦੀ ਹੈ। ਪਤਾ ਨਹੀਂ ਐਕਚੁਅਲੀ ਪਿੱਛੇ ਕਹਾਣੀ ਕੀ ਹੈ। ਇੱਕ ਰੋਂਦੇ ਹੋਏ ਛੋਟੇ-ਛੋਟੇ ਬੱਚਿਆਂ ਦੇ ਬਾਪ ਨੇ ਦੱਸਿਆ ਕਿ ਸੜਕਾਂ ਦੇ ਉੱਤੇ ਮੈਂ ਬੱਚਿਆਂ ਨੂੰ ਲੈ ਕੇ ਕਿੱਦਾਂ ਮੈਂ ਸਾਰਾ ਘਰ ਦਾ ਕੰਮ ਕਿਵੇਂ ਕਰਦਾ ਹਾਂ ਤੇ ਕਿਸ ਗੱਲ ਦੀ ਲੜਾਈ ਹੁੰਦੀ ਸੀ। ਕੀ ਗੱਲ ਐਕਚੁਅਲੀ ਆਪਾਂ ਸੁਣਦੇ ਹਾਂ ਇਸ ਵੀਰ।
ਭਾਜੀ, ਕੀ ਨਾਮ ਹੈ?
ਮੈਂ ਗੁਰਦੇਵ ਸਿੰਘ,
ਕਿੱਥੇ ਰਹਿੰਦੇ ਹੋ?
ਵਾਸੀ ਮੁਹੱਲਾ ਗੋਬਿੰਦ ਨਗਰ, ਡੀਸੀ ਰੋਡ, ਹੁਸ਼ਿਆਰਪੁਰ ਤੋਂ। ਉੱਥੋਂ ਮਕਾਨ ਮੈਂ ਆਪਣਾ ਵੇਚ ਕੇ ਇੱਥੇ ਕਿਰਾਏ ਦੇ ਮਕਾਨ ਤੇ ਮਕਾਨ ਲਿਆ ਸੀ। ਮੇਰੀ ਘਰ ਵਾਲੀ ਵੱਲੋਂ ਕਲਾ ਕਲੇਸ਼ ਕੀਤਾ ਜਾ ਰਿਹਾ ਸੀ, ਉਹਦੇ ਕਾਰਨ ਮੈਂ ਮਕਾਨ ਆਪਣਾ ਵੇਚ ਕੇ ਤੇ ਇੱਥੇ ਕਿਰਾਏ ਤੇ ਲਿਆ ਸੀ ਤੇ ਨਵਾਂ ਮਕਾਨ ਮੈਂ ਪਾਉਣਾ ਫਤਿਹਗੜ੍ਹ ਟੀਬੀ ਹਸਪੀਟਲ ਤੋਂ ਅੱਗੇ ਸ਼ੁਰੂ ਕੀਤਾ ਹੋਇਆ ਸੀ।
ਕੀ ਗੱਲ ਕੀ ਹੋਈ ਘਰ ਵਾਲੀ ਦੇ ਨਾਲ?
ਘਰ ਵਾਲੀ ਮੇਰੀ ਭੂਆ ਦੇ ਘਰ ਕੰਮ ਕਰਨ ਜਾਂਦੀ ਸੀ ਆਪਣੀ ਦੇ, ਤੇ ਇੱਕ ਮੁੰਡਾ ਸੀ ਓਂਕਾਰ ਸਿੰਘ ਜੱਟ ਜੱਟ ਉਹ ਸਾਡੇ ਘਰ ਆਉਂਦਾ ਜਾਂਦਾ ਸੀਗਾ। ਜਦੋਂ ਵੀ ਕੋਈ ਗੱਲ ਹੁੰਦੀ ਸੀ, ਮੈਨੂੰ ਗਲਤ ਪ੍ਰੂਫ ਕੀਤਾ ਜਾਂਦਾ ਵੀ ਤੂੰ ਖਾਂਦਾ ਪੀਂਦਾ ਆ, ਜੇ ਆ ਵੋ ਆ। ਮੈਂ ਮੈਨੂੰ ਖਾਂਦਾ ਪੀਂਦਾ ਆ, ਮੈਂ ਨਹੀਂ ਤੇਰੇ ਨਾਲ ਰਹਿਣਾ, ਮੈਂ ਉਹਨਾਂ ਹੀ ਰਹਿਣਾ। ਹਰ ਵੇਲੇ ਉਹਦੇ ਕਰਕੇ ਲੜਾਈ ਹੁੰਦੀ ਸੀ ਸਾਡੇ ਘਰ। ਉਹਨੇ ਉਹਨੂੰ ਕੱਪੜੇ ਵੀ ਲੈ ਕੇ ਛੇ ਸੱਤ ਹਜ਼ਾਰ ਦੇ, ਮੈਂ ਉਹ ਪੈਸੇ ਵੀ ਮੜਵਾਏ ਸੀ। ਜਿੱਦਣ ਉਹ ਘਰੋਂ ਨਿਕਲੀ ਆ, ਮੈਂ ਆਪਣੇ ਮਜ਼ਦੂਰਾਂ ਨੂੰ ਚਾਹ ਦੇਣ ਵਾਸਤੇ ਗਿਆ ਹੋਇਆ ਸੀ, ਉਸ ਲਈ ਉਹ ਮਗਰੋਂ ਨਿਕਲ ਗਏ। ਅਸੀਂ ਸਾਰੇ ਕਿਤੇ ਭਾਲ ਕੀਤੀ, ਚੌਂਕੀ ਥਾਣੇ ਸਾਰੇ ਪੜਤਾਲ ਕੀਤੀ ਵੀ ਕਿਤੇ ਨਹੀਂ ਮਿਲੀ। ਮਾਂ ਪਿਓ ਦਾ ਸਾਡਾ ਕੋਈ ਕੰਟੈਕਟ ਨਹੀਂ ਕੀਤਾ, ਸਾਡੇ ਨਾਲ ਕੋਈ ਪੁੱਛ ਗਿੱਛ ਨਹੀਂ ਕੀਤੀ। ਹੁਣ ਜੇ ਅਸੀਂ ਥਾਣੇ ਕਚਹਿਰੀਆਂ ਐਸਐਸਪੀ ਸਾਹਿਬ ਦੇ ਦਰਖਾਸਤ ਵੀ ਦਿੱਤੀ ਆ, ਅਸੀਂ ਰੋਜ਼ ਥਾਣੇ ਜਾਂਦੇ ਆ, ਸਾਨੂੰ ਕੁਛ ਨਾ ਕੁਛ ਕਹਿ ਕੇ ਇਨਕਾਰ ਕੇ ਤੋਰ ਦਿੱਤਾ ਜਾਂਦਾ, ਕੋਈ ਨਹੀਂ ਕਰਦੇ ਆ ਕਾਰਵਾਈ। ਸਾਡੇ ਇਹ ਮੰਗ ਆ ਵੀ ਉਹਨਾਂ ਦੋਨਾਂ ਤੇ ਕਾਰਵਾਈ ਕੀਤੀ ਜਾਵੇ। ਮੇਰੇ ਆ ਦੋ ਬੱਚੇ ਆ, ਇਹਨਾਂ ਨੂੰ ਲੈ ਕੇ ਸੜਕਾਂ 'ਚ ਰੁਲਦਾ ਪਿਆ। ਅੱਜ ਮੇਰੇ ਤੇ ਛੱਤ ਵੀ ਨਹੀਂ ਹੈਗੀ, ਮੈਨੂੰ ਕੋਈ ਝੱਲਦਾ ਵੀ ਨਹੀਂ ਹੈਗਾ। ਮੇਰੇ ਤੋਂ ਮੰਗ ਕੀਤੀ ਜਾਂਦੀ, ਮੈਨੂੰ ਪਲਾਟ ਦੇ ਦੇ, ਮੈਨੂੰ ਈ ਰਿਕਸ਼ਾ ਦੇ ਦੇ, ਸਮਾਨ ਦੇ ਦੇ, ਤੇ ਮੈਨੂੰ ਉੱਤੋਂ ਧਮਕੀਆਂ ਦਿੱਤੀਆਂ ਜਾਂਦੀਆਂ, ਜੇ ਮੈਂ ਤੂੰ ਤੂੰ ਕੋਈ ਕਾਰਵਾਈ ਕਰੂੰਗਾ, ਮੈਂ ਇੱਥੋਂ ਆਪਣੇ ਮਾਪਿਆਂ ਦੇ ਘਰੋਂ ਵੀ ਗਾਇਬ ਹੋ ਜਾਊਂਗੀ ਤੇ ਤੂੰ ਜੋ ਜਿੱਥੇ ਕਰਨਾ ਹੋਊਗਾ ਲੱਭ ਲਈ। ਉਹਦੇ ਮੇਰੇ ਕੋਲ ਪ੍ਰੂਫ ਰਿਕਾਰਡਿੰਗ ਮੇਰੇ ਫੋਨਾਂ ਦੇ ਵਿੱਚ। ਮੈਂ ਸਾਰੇ ਭਟਕ ਰਿਹਾ, ਕਦੀ ਮੈਂ ਐਸਐਸਪੀ ਦਫ਼ਤਰ ਜਾਣਾ, ਕਦੀ ਰਾਤਾਂ ਨੂੰ ਥਾਣਿਆਂ 'ਚ ਜਾਣਾ। ਇਹ ਕਹੀ ਜਾਂਦੇ ਵੀ ਕੋਰਟ 'ਚ, ਅਸੀਂ ਕੋਰਟ 'ਚ ਕਰਨਾ। ਨਾ ਮੈਨੂੰ ਕੋਰਟ ਤੋਂ ਕੁਝ ਦੱਸਿਆ ਜਾ ਰਿਹਾ, ਮੇਰੇ ਤੇ ਕੰਪਲੇਂਟਾਂ ਵੀ ਦਿੱਤੀਆਂ ਜਾਂਦੀਆਂ, ਨਾ ਉੱਥੇ ਆਉਂਦੀ ਆ। ਮੈਂ ਫਗਵਾੜੇ ਗਿਆ ਸੀਗਾ, ਐਮਸੀ ਨੇ ਸੱਦਿਆ ਸੀ ਉਹਨਾਂ ਦੇ ਨੇ, ਬੰਟੀ ਬਾਲੀਆ ਆ, ਉਹਨੇ ਵੀ ਨਹੀਂ ਮੇਰੀ ਆਪ ਨਹੀਂ ਇਹ ਸਾਹਮਣੇ ਆਈ। ਇਹਦਾ ਪੇ ਸਾਨੂੰ ਗਾਲੀ ਗਲੋਚ ਕਰਕੇ ਚਲ ਗਿਆ।
ਕਿੰਨੇ ਦਿਨ ਹੋ ਗਏ ਘਰੋਂ ਗਏ?
ਇਹਨੂੰ ਗਈ ਨੂੰ ਇੱਕ ਮਹੀਨਾ ਭਾਜੀ ਤੀਹ ਦਿਨ ਹੋ ਗਏ ਅੱਜ ਗਈ ਨੂੰ। ਪਹਿਲੀ ਅਪ੍ਰੈਲ ਦੀ ਘਰੋਂ ਗਈ ਉਹ ਆ ਸ਼ਾਮ ਨੂੰ ਢਾਈ ਤਿੰਨ ਦੇ ਕਰੀਬ ਦੇ ਵਿੱਚ।
ਆਇਆ ਮੁੜ ਕੇ ਕਿਸੇ ਦਾ ਫੋਨ?
ਭਾਜੀ ਸਾਨੂੰ ਫੋਨ ਕਰਦੀ ਆ ਬਸ। ਦੂਏ ਦਿਨ ਜਦੋਂ ਸ- ਰਾਤ ਨੂੰ ਨਿਕਲੀ ਆ, ਗਈ ਆ, ਇਹਨੂੰ ਮਾਲਪੁਰ ਅੱਡੇ ਕਿਸੇ ਨੇ ਦੇਖਿਆ, ਉਹਨਾਂ ਨੇ ਸਮਝਿਆ ਵੀ ਉਦਾਂ ਨਾਰਮਲੀ ਵੀ ਸ਼ੰਮੀ ਦੀ ਘਰ ਵਾਲੀ ਆ, ਘੁੰਮਦੀ ਹੋਊਗੀ।
ਉਸ ਤੋਂ ਬਾਅਦ ਸਾਡਾ ਫੋਨ ਇਹਨੇ ਸਵੇਰ ਨੂੰ ਚੱਕਿਆ, ਕਹਿੰਦੀ ਮੇਰੇ ਫੋਨ ਦੇ ਵਿੱਚ ਆਧਾਰ ਕਾਰਡ ਹੈਗਾ ਆ, ਸਭ ਕੁਝ ਹੈਗਾ ਆ, ਮੈਂ ਮਰਜ਼ੀ ਲੈ ਜਿਓ, ਮੈਂ ਜਿੱਥੇ ਪਹੁੰਚਣਾ ਸੀ ਮੈਂ ਪਹੁੰਚ ਗਈ। ਔਰ ਇਹਦੇ ਬਾਪ ਨੇ ਆਪ ਹੀ ਕਿਹਾ ਕਿ ਮੈਂ ਘਰ ਮੈਂ ਸਾਡੀ ਕੁੜੀ ਤੀਏ ਦਿਨ ਸਾਡੇ ਕੋਲ ਪਹੁੰਚੀ ਆ। ਜਦੋਂ ਮੈਂ ਇਹਨੂੰ ਫੋਨ ਕਰਕੇ WhatsApp ਤੇ ਮੈਸੇਜ ਕਰਕੇ ਗਿਆ ਵੀ ਤੂੰ ਤੀਏ ਦਿਨ ਕਾਹਦੇ ਘਰ ਪਹੁੰਚੀ ਆ, ਤੂੰ ਤਿੰਨ ਦਿਨ ਕਿੱਥੇ ਕੱਟੇ? ਮੈਨੂੰ WhatsApp ਤੇ ਮੈਸੇਜ ਆਇਆ, ਤੂੰ ਪ੍ਰੂਫ ਕਰ ਵੀ ਮੈਨੂੰ ਮੈਨੂੰ ਗਲਤ ਪ੍ਰੂਫ ਕਰ, ਮੈਂ ਤਿੰਨ ਦਿਨ ਬਾਹਰ ਰਹੀ ਆ। ਜੇ ਮੈਂ ਇਹਨੇ ਤੋਂ ਮੰਗ ਕੀਤੀ ਵੀ ਮੈਨੂੰ ਟਿਕਟਾਂ ਦੀ ਮੰਗ ਕੀਤੀ ਵੀ ਤੂੰ ਗਈ ਬੱਸੇ ਚੜ੍ਹ ਕੇ, ਮੈਨੂੰ ਟਿਕਟਾਂ ਦਿਖਾਈਆਂ ਜਾਣ, ਕਹਿੰਦੀ ਮੈਂ ਤਾਂ ਇਕੱਲੇ ਹੀ ਟਿਕਟਾਂ ਸੁੱਟੀਆਂ, ਮੈਨੂੰ ਪਤਾ ਹੁੰਦਾ ਤੂੰ ਮੰਗਣੀਆਂ ਟਿਕਟਾਂ ਤਾਂ ਮੈਂ ਤੈਨੂੰ ਦੇ ਦੇਣੀਆਂ ਸੀ। ਇਹ ਗੱਲਾਂ ਸਾਡੇ ਨਾਲ ਹੋ ਰਹੀਆਂ। ਸਾਡੇ ਤੋਂ ਆਹ ਸਮਾਨ ਘਰ ਦਾ, ਈ ਰਿਕਸ਼ਾ ਤੇ ਪਲਾਟ ਇਹਦੀ ਮੰਗ, ਉਹ ਵੀ ਕਹਿੰਦੀ ਮੈਂ ਸਾਹਮਣੇ ਨਹੀਂ ਆਉਂਗੀ, ਮੈਨੂੰ WhatsApp ਕਰ ਦਿਓ, ਮੈਂ ਸਭ ਕੁਝ ਤੈਨੂੰ ਉੱਥੇ ਫੇਰ ਮੈਂ ਦੇਖੂੰਗੀ ਤੇਰੇ ਨਿਆਣੇ ਰੱਖਣੇ ਆ ਜਾਂ ਨਹੀਂ ਰੱਖਣੇ। ਇਹ ਮੈਨੂੰ ਜਵਾਬ ਦਿੱਤਾ ਜਾਂਦਾ। ਜੇ ਮੈਂ ਥਾਣੇ ਜਾਂਦਾ ਆ, ਉੱਥੇ ਨਹੀਂ ਮੇਰੀ ਕੋਈ ਸੁਣਦਾ ਪਿਆ ਜੀ। ਉਹ ਕਹਿ ਦਿੰਦੇ ਆ ਵੀ ਫੋਨ ਕਰਦੇ ਆ, ਮੈਂ ਨਹੀਂ ਆਉਣਾ ਜੀ, ਅਸੀਂ ਫਗਵਾੜੇ ਹੀ ਕਰਨਾ। ਨਾ ਮੈਨੂੰ ਫਗਵਾੜੇ ਤੋਂ ਕੋਈ ਇਨਫੋਰਮੇਸ਼ਨ ਆ ਰਹੀ ਆ, ਪੁਲਿਸ ਵਾਲਿਆਂ ਦਾ ਅੱਜ ਤੱਕ ਫੋਨ ਆਇਆ ਕਿ ਇਹਨਾਂ ਨੂੰ ਇੱਥੇ ਆ ਕੇ ਸਾਨੂੰ ਮਿਲੋ। ਬੱਚਿਆਂ ਨੂੰ ਲੈ ਲੈ ਕੇ ਦਰ ਦਰ ਭਟਕਦਾ ਫਿਰਦਾ।
ਕਿੱਦਾਂ ਇੱਕ ਮਾਂ ਇਸ ਤਰ੍ਹਾਂ ਹਨਾ ਛੋਟੇ ਛੋਟੇ ਬੱਚਿਆਂ ਨਾਲ ਕਰ ਸਕਦੀ ਹੈ? ਇਸ ਵੀਰ ਦੀ ਕਹਾਣੀ ਸੁਣੀ, ਠੀਕ ਹੈ, ਪ੍ਰੋਬਲਮਾਂ ਹੁੰਦੀਆਂ, ਲੜਾਈਆਂ ਹੁੰਦੀਆਂ, ਘਰਾਂ ਦੇ ਵਿੱਚ ਬਹਿ ਕੇ ਸੁਲਝਾਈਆਂ ਜਾ ਸਕਦੀਆਂ, ਵੀ ਛੋਟੇ ਛੋਟੇ ਬੱਚਿਆਂ ਦਾ ਕੀ ਦੋਸ਼ ਹੈ? ਆਖਰਕਾਰ ਇਹ ਮਾਂ ਕਿਉਂ ਮਜਬੂਰ ਹੋ ਗਈ ਆਪਣੇ ਛੋਟੇ ਛੋਟੇ ਬੱਚਿਆਂ ਨੂੰ ਛੱਡ ਕੇ ਕਿ ਇਹ ਰੋਟੀ ਕਿੱਦਾਂ ਖਾਣਗੇ? ਤੁਸੀਂ ਵੇਖ ਰਹੇ ਹੋ ਘਰ ਦੇ ਹਾਲਾਤ। ਇਹ ਤਾਂ ਉਦੋਂ ਹੀ ਪਤਾ ਲੱਗ ਸਕਦਾ ਹੈ ਕਿ ਜਦੋਂ ਇਹ ਔਰਤ ਕੈਮਰੇ ਦੇ ਮੂਹਰੇ ਆ ਕੇ ਦੱਸੂਗੀ ਕਿ ਇਹ ਇਸ ਨੂੰ ਕੀ ਮਜਬੂਰੀ ਸੀ ਘਰ ਛੱਡਣ ਦੀ। ਤੁਸੀਂ ਵੇਖ ਰਹੇ ਹੋ ਕਿ ਉਸ ਦਾ ਪਤੀ ਕਿਵੇਂ ਬੱਚਿਆਂ ਨੂੰ ਕੱਚੀਆਂ ਪੱਕੀਆਂ ਰੋਟੀਆਂ ਪਕਾ ਕੇ ਖਵਾਉਂਦਾ ਹੈ ਤੇ ਘਰ ਦੇ ਹਾਲਾਤ ਤੁਸੀਂ ਦੇਖ ਰਹੇ ਹੋ। ਘਰ ਇੱਕ ਘਰ ਔਰਤ ਦੇ ਨਾਲ ਹੁੰਦਾ ਹੈ। ਤੁਸੀਂ ਆਪਣਾ ਕਮੈਂਟ ਜ਼ਰੂਰ ਦੇਣਾ ਜੀ। ਆਪਾਂ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ, ਤਬ ਤੱਕ ਟੇਕ ਕੇਅਰ।